ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਰਿਸ਼ੀ ਕਪੂਰ ਦੀ ਪ੍ਰਧਾਨਗੀ ਹੇਠ ਗਲੀ ਗੰਢਾਂਵਾਲੀ ਨਮਕ ਮੰਡੀ ਵਿਖੇ ਸੌ ਤੋਂ ਵੱਧ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਲੋਕਾਂ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਵਿੱਚ ਇਸ ਲਈ ਸ਼ਾਮਿਲ ਹੋਏ ਹਨ ਕਿਉਂਕਿ ਉਹ ਕਾਂਗਰਸ ਪਾਰਟੀ ਤੋਂ ਤੰਗ ਆ ਚੁੱਕੇ ਸਨ। ਇਸ ਮੌਕੇ ਜਸਦੀਪ, ਵਿਨੇ, ਚਾਂਦ ਅਤੇ ਹਨੀ ਵੀ ਮੌਜੂਦ ਸਨ।
ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ, ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ, ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ।
ਦੇਖੋ ਜੀ, ਅੱਜ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਔਰ ਗਰਵ ਮਹਿਸੂਸ ਹੋ ਰਿਹਾ ਕਿ ਸਾਡੀ ਪਾਰਟੀ ਦੇ ਅ, ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਕਾਰਜਸ਼ੈਲੀ ਨੂੰ ਦੇਖਦੇ ਆ, ਪੰਜਾਬ ਦੇ ਪ੍ਰਭਾਰੀ ਸਿਸੋਦੀਆ ਸਾਹਿਬ ਦੇ ਕੰਮਾਂ ਨੂੰ ਦੇਖਦੇ ਆ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੰਮਾਂ ਨੂੰ ਔਰ ਉਹਨਾਂ ਦੀ ਮਿਹਨਤ ਨੂੰ ਦੇਖਦੇ ਆ, ਅੱਜ ਗਲੀ ਗੰਢਾਂ ਵਾਲੀ ਸੈਂਟਰ ਹਲਕੇ ਦੇ ਵਿੱਚ ਤਕਰੀਬਨ ਸੌ ਤੋਂ ਵੱਧ ਪਰਿਵਾਰ ਜਿਹੜਾ ਇੱਥੇ, ਮੇਰੇ ਕੋਈ ਸਾਥੀ ਦੱਸ ਰਹੇ ਸੀ ਕਿ ਗਲੀਆਂ ਦੇ ਵਿੱਚ ਗਲੀਆਂ ਨੇ ਕਾਫੀ ਔਰ ਪੰਜ ਸੌ ਪਰਿਵਾਰ ਹੈ ਇਹਦੇ ਅੰਦਰ। ਸੋ ਕਹਿੰਦੇ ਸਾਰੀ ਇਹ ਜਿਹੜੀ ਗਲੀ ਹੈ ਅੱਜ ਤੁਹਾਡੇ ਨਾਲ, ਔਰ ਮੈਂ ਦੇਖ ਰਿਹਾ ਸੀ ਕਿ ਅ, ਬੜੇ ਹੀ ਸਤਿਕਾਰਯੋਗ ਇਸ ਗਲੀ ਦੇ ਜਿੰਨੇ ਵੀ ਵਸਨੀਕ ਨੇ, ਬੜੇ ਸ਼ੌਕ ਦੇ ਨਾਲ ਆ ਰਹੇ ਸੀਗੇ, ਬੜੀ ਖੁਸ਼ੀ ਦੇ ਉਹਨਾਂ ਦੇ ਚਿਹਰੇ ਤੇ ਇੱਕ ਤੁਸੀਂ ਦੇਖ ਸਕਦੇ ਹੋ ਇੱਕ ਚਮਕ ਹੈ ਉਹਨਾਂ ਦੇ ਚਿਹਰੇ ਤੇ ਕਿ ਉਹ ਇੱਕ ਚੰਗੀ ਪਾਰਟੀ ਨੂੰ, ਵਧੀਆ ਪਾਰਟੀ ਨੂੰ, ਜਿਹੜੀ ਲੋਕ ਹਿੱਤਾਂ ਦਾ ਹਰ ਵੇਲੇ ਸੋਚਦੀ ਹੈ, ਲੋਕਾਂ ਦੇ ਸੁੱਖ ਦੁੱਖ ਦੀ ਭਾਈਵਾਲ ਹੈ, ਉਸ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਉਸ ਜੁਆਇਨਿੰਗ ਦੀ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦੇ ਚਿਹਰੇ ਤੇ ਬਹੁਤ ਇੱਕ ਅ, ਅਜੀਬੋ ਗਰੀਬ ਜਿਹੀ ਚਮਕ ਹੈ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਇਸ ਗਲੀ ਵਾਲਿਆਂ ਨੂੰ ਕਿ ਪਿੱਛੇ ਜਿਹੇ ਤੁਸੀਂ ਜਾਣਦੇ ਹੋ ਕਿ ਗਲੀ ਗੰਢਾਂ ਵਾਲੀ ਦੇ ਵਿੱਚ ਪਾਣੀ, ਪੀਣ ਵਾਲੇ ਪਾਣੀ ਦੀ ਬਹੁਤ ਦਿੱਕਤ ਸੀਗੀ ਤੇ ਅਸੀਂ ਨਵਾਂ ਟਿਊਬਵੈੱਲ ਇਹਨਾਂ ਨੂੰ ਇੱਥੇ ਪ੍ਰੋਵਾਈਡ ਕੀਤਾ। ਔਰ ਹੁਣ ਮੈਂ ਦੇਖ ਰਿਹਾ ਸੀ ਗਲੀ ਵੀ ਬਣਨ ਵਾਲੀ ਹੈ, ਆਉਣ ਵਾਲੇ ਇੱਕ ਦੋ ਦਿਨਾਂ 'ਚ ਹੀ, ਜ਼ਿਆਦਾ ਲੰਬਾ ਟਾਈਮ ਨਹੀਂ, ਦੋ ਦਿਨਾਂ ਦੇ ਅੰਦਰ ਅੰਦਰ ਹੀ ਤੁਹਾਡੀ ਗਲੀ ਅਸੀਂ ਸ਼ੁਰੂ ਕਰ ਦਿਆਂਗੇ ਔਰ ਬਹੁਤ ਜਲਦੀ ਅਸੀਂ ਗਲੀ ਜਿਹੜੀ ਹੈ ਤੁਹਾਡੀ ਬਣਾ ਵੀ ਦਿਆਂਗੇ।
ਤੁਸੀਂ ਕੰਮ ਸਾਨੂੰ ਦੱਸਿਆ ਕਰੋ, ਰਿਸ਼ੀ ਕਪੂਰ ਉੱਥੇ ਹਾਜ਼ਰ ਹੋਇਆ ਕਰੇਗਾ। ਅੱਜ ਆਮ ਆਦਮੀ ਪਾਰਟੀ ਦਾ ਸਾਡੇ ਐਮਐਲਏ ਸਾਹਿਬ, ਹਲਕਾ ਸੈਂਟਰ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਜੀ ਦੇ ਕੰਮਕਾਰ ਦੇਖ ਕੇ ਲੋਕਾਂ ਨੇ ਵਿਸ਼- ਇਹ ਮੈਨੂੰ ਪਰਸੋਂ ਚੌਥ ਗਲੀ 'ਚ ਬੁਲਾਇਆ ਸੀ, ਮੈਨੂੰ ਵੀ ਸਨਮਾਨਿਤ ਕੀਤਾ ਸੀ ਤੇ ਮੈਂ ਕਿਹਾ ਸੀ ਕਿ ਮੇਰਾ ਹੱਕ ਨਹੀਂ ਬਣਦਾ ਸਨਮਾਨਿਤ ਹੋਣ ਦਾ। ਇਹੀਓ ਕਿਹਾ ਸੀ ਨਾ ਗੁੱਲੂ ਜੀ? ਮੈਂ ਕਿਹਾ ਸਾਡੇ ਐਮਐਲਏ ਸਾਹਿਬ ਆਣਗੇ, ਤੁਸੀਂ ਉਹਨਾਂ ਦਾ ਧੰਨਵਾਦ ਕਰੋ, ਕਿਉਂਕਿ ਜੇ ਮੈਂ ਅੱਜ ਕੁਛ ਹੈਗਾ ਵਾਂ ਤੇ ਆਪਣੇ ਐਮਐਲਏ ਸਾਹਿਬ ਕਰਕੇ ਹੈਗਾ ਵਾਂ। ਮੈਂ ਐਮਐਲਏ ਸਾਹਿਬ ਦੀ ਨਿਗਾਹ 'ਚ ਕੋਈ ਵੀ ਕੋਈ ਛੋਟਾ ਮੋਟਾ ਵੀ ਕੰਮ ਲਿਆਉਂਦਾ ਵਾਂ ਤੇ ਐਮਐਲਏ ਸਾਹਿਬ ਮੇਰੇ ਕਹਿਣ ਤੇ ਪਹਿਲੇ ਆਧਾਰ ਤੇ ਕੰਮ ਕਰਦੇ ਆ।